ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਤੇ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਗਾਇਜ਼, ਮੌਸਮ ਬਹੁਤ ਚੇਂਜ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਪਿਛਲੇ ਦੋ ਦਿਨ ਤੋਂ ਜਿਹੜੀ ਧੁੱਪ ਬਿਲਕੁਲ ਨਹੀਂ ਨਿਕਲ ਰਹੀ ਤੇ ਮੌਸਮ ਅੱਜ ਇਦਾਂ ਦਾ ਹੋਇਆ ਪਿਆ ਜਿਵੇਂ ਬਰੀਕ ਬਰੀਕ ਭੂਰ ਨਹੀਂ ਪੈਂਦੀ ਹੁੰਦੀ, ਐਦਾਂ ਮੌਸਮ ਹੋਇਆ ਪਿਆ। ਤੇ ਅੱਜ ਫੇਰ ਅਸੀਂ ਹੋ ਗਏ ਆ ਜੀ ਰੈਡੀ ਸ਼ੈਡੀ, ਤੇ ਅੱਜ ਮੇਰੀ ਤੁਸੀਂ ਲੁੱਕ ਦੇਖ ਸਕਦੇ ਹੋ ਕਿ ਆਪਾਂ ਵੀ, ਮੈਂ ਕਿਹਾ ਆਪਾਂ ਵੀ ਜੀਨ ਪਾ ਕੇ ਦੇਖ ਲਈਏ, ਸਾਰੇ ਲੋਕ ਜੀਨ ਪਾਉਂਦੇ ਆ, ਹੈਨਾ ਕਿ ਨਹੀਂ?
ਯੈਸ,
ਤੇ ਇਧਰ ਆ ਪਾ ਅਰਮਾਨ ਦੇਖ ਲਓ, ਆਪਦੀਆਂ ਹੀ ਮਰਜ਼ੀਆਂ ਕਰਦਾ ਰਹਿੰਦਾ। ਆਹ ਕਲਰ ਪਾਓ, ਲਾਈਟ ਦੇ ਉੱਪਰ ਹਮੇਸ਼ਾ ਡਾਰਕ ਕਲਰ ਹੀ ਜੱਚਦਾ।
ਸਹੀ ਗੱਲ ਆ ਵੀ।
ਤੇ ਬਈ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ
ਨਵੇਂ ਸਾਲ ਦੀਆਂ ਮੁਬਾਰਕਾਂ।
happy new year ਤੇ ਲੱਖ ਲੱਖ ਵਧਾਈਆਂ ਹੋਣ ਜੀ ਤੁਹਾਨੂੰ ਨਵੇਂ ਸਾਲ ਦੀਆਂ, ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ ਮੇਰੀ YouTube family ਨੂੰ। ਤੇ ਗਾਇਜ਼, ਅੱਜ ਅਸੀਂ ਚੱਲੇ ਆ ਥੋੜਾ ਜਿਹਾ ਘੁੰਮੀ ਸ਼ੁੰਮੀ ਕਰਨ। ਮੈਂ ਸੰਧੂ ਸਾਹਿਬ ਨੂੰ ਕਿਹਾ, ਮੈਂ ਕਿਹਾ ਅੱਜ ਨਾ ਘਰੇ ਰਹਿਣ ਨੂੰ ਦਿਲ ਨਹੀਂ ਕਰਦਾ, ਅੱਜ ਆਪਾਂ ਬਾਹਰ ਚੱਲੀਏ ਤੇ ਕਿਤੇ ਘੁੰਮ ਸ਼ੁੰਮ ਕੇ ਆਈਏ ਤੇ ਕੁਛ ਨਾ ਕੁਛ ਖਾ ਪੀ ਕੇ ਆਈਏ ਤੇ ਥੋੜੀ ਬਹੁਤੀ ਸ਼ਾਪਿੰਗ ਕਰਕੇ ਆਈਏ। ਤੇ ਸੰਧੂ ਸਾਹਿਬ ਦੀ ਜਿਹੜੀ ਲੁਕਿੰਗ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਲਓ ਜੀ, ਪਹਿਲਾਂ ਸੰਧੂ ਸਾਹਿਬ ਦੀ ਜਿਹੜੀ ਲੁਕਿੰਗ ਦੇਖ ਲਓ।
ਤੇ ਨਵੇਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁੱਡ ਮਾਰਨਿੰਗ ਸਵੇਰ ਦੀ, ਤੇ ਆਪਾਂ ਚੱਲੇ ਅੱਜ ਫੇਰ ਸ਼ਹਿਰ ਬੈਰ ਕਰਨ ਤੇ ਨਵਾਂ ਸਾਲ ਮਨਾਉਣ ਚੱਲੇ ਹਨਾ।
ਘੁੰਮਣ ਸ਼ੁੰਮਣ, ਹਾਂ,
ਨਵਾਂ ਸਾਲ ਤਾਂ ਕਾਹਦਾ ਆਉਂਦੇ ਇਹਨਾਂ ਨੂੰ, ਬਸ ਗੇੜੀਆਂ ਛੇੜੀਆਂ ਲਾ ਆਈਏ ਕਿਸੇ ਪਾਸੇ।
ਗੇੜੀਆਂ ਛੇੜੀਆਂ ਲਾਉਣ ਚੱਲੇ ਆ।
ਹਾਂ,
ਤੇ ਇੱਧਰ ਅਰਮਾਨ ਨੂੰ ਥੋੜੀ ਜਿਹੀ ਅੱਜ ਸ਼ਾਪਿੰਗ ਕਰਵਾਵਾਂਗੇ, ਇਹਨੂੰ ਵੀ ਆਪਾਂ ਕੁਛ ਨਾ ਕੁਛ ਲੈ ਕੇ ਦੇਵਾਂਗੇ, ਕਿਉਂਕਿ ਇਹਨੂੰ ਆ ਬਸ ਇੱਕ ਸੂਟ ਹੀ ਚੰਗਾ ਲੱਗਦਾ, ਉਹੀ ਪਾ ਕੇ ਜੋ ਤੁਰ ਪੈਂਦਾ।
ਤੂੰ ਵੀ ਕੁਛ ਬੋਲ। ਆਹ ਕੀ ਲੱਗਾ ਚਿੱਟਾ ਜਿਹਾ?
ਸੂਟ ਇਹਦੇ ਕੋਲੇ ਕਾਫੀ ਹੈ ਤੇ ਇਹਨੇ ਫੇਵਰੇਟ ਬਣਾ ਰੱਖਿਆ ਆਪਦਾ ਆਹੀ ਸੂਟ ਬਸ।
ਅਰਮਾਨ ਇੱਥੇ ਕੁਛ ਲੱਗਿਆ, ਕੋਲਡ ਕਰੀਮ ਲਾ ਕੇ ਆਵੇ ਕੀ ਬਣਿਆ ਪਿਆ, ਲਾ ਗਿਆ ਹੀ ਚਿੱਟਾ ਜਿਹਾ ਕਿੰਨਾ।
ਤੇ ਗੱਡੀ ਜਿਹੜੀ ਹੈ ਸਾਡੀ ਉਹ ਹੈਗੀ ਰੈਡੀ, ਤੇ ਮੈਂ ਸਟਾਰਟ ਕਰਦੇ ਆ ਤੇ ਅੱਜ ਫਿਰ ਸ਼ਾਪਿੰਗ ਕਰਾਂਗੇ ਖੂਬ ਸਾਰੀ।
ਮੈਂ ਸਟਾਰਟ ਕਰਦਾ ਗੱਡੀ।
ਸੰਧੂ ਸਾਹਿਬ ਤਾਂ ਅੱਜ ਸਿਆਣ ਚ ਨਹੀਂ ਆਉਂਦੇ ਬਈ,
ਕੀ
ਅੱਜ ਪੱਗ ਬੰਨ ਲੈਣੀ ਸੀ
ਨਹੀਂ, ਚਲੋ ਵੈਸੇ
ਹੈਂ, ਵੈਸੇ ਤਾਂ ਸੋਹਣੇ ਲੱਗਦੇ। ਚੱਲ ਕੋਈ ਨਹੀਂ, ਚੱਲੀਏ, ਚੱਲੋ।
ਹੋਰ
ਅੱਜ ਕਾਰ ਦਾ ਸ਼ੀਸ਼ਾ ਸਾਫ਼ ਨਹੀਂ ਲੱਗਦਾ ਪਿਆ, ਕੀ ਗੱਲ ਆ? ਕਿ ਸਾਫ਼ ਹੀ ਨਹੀਂ ਕੀਤਾ ਤੁਸੀਂ?
ਸਾਫ ਹੋ ਜਾਊਗਾ, ਕਰਨਾ ਪੈਣਾ।
ਹੈਂ, ਮੈਨੂੰ ਤਾਂ ਲੱਗਦਾ ਸਾਫ਼ ਹੀ ਨਹੀਂ ਕੀਤਾ ਤੁਸੀਂ।
ਹੂੰ, ਆਈਂ ਤੁਰ ਪਏ,
ਤੇ ਹੋਰ ਉਵੇਂ ਹੀ ਤੁਰ ਪਏ ਆ, ਦੇਖ ਲਓ। ਪਹਿਲਾਂ ਗੱਡੀ ਸਾਫ਼ ਕਰਦੇ ਹੁੰਦੇ ਆ ਕਿ ਉਦਾਂ ਹੀ ਤੁਰਦੇ ਹੁੰਦੇ ਆ
ਬਸ ਆਈਂ ਤੁਰ ਪੈਂਦੇ ਮਾਰ ਕੇ ਸੈਲਫ।
ਗੱਡੀ?
ਸਾਫ਼ ਕਰਨ ਦਾ ਟਾਈਮ ਨਹੀਂ ਲੱਗਾ ਅੱਜ, ਹੋਰ ਉਵੇਂ ਤੋਰ ਲਈ ਫਿਰ ਮੈਂ ਕਿਹਾ ਚੱਲਣ ਦੇ।
ਅੱਛਾ, ਕਿਉਂ? ਲਓ ਬਈ, ਬਾਬਾ ਜੀ ਦੇ ਗੁਰਦੁਆਰੇ ਦੇ ਕਰੋ ਦਰਸ਼ਨ ਸਾਰੇ ਜਾਣੇ। ਵਾਹਿਗੁਰੂ ਜੀ ਸਤਨਾਮ।
ਪਤਾ ਲੱਗਾ।
ਲਓ ਜੀ, ਆਪਾਂ ਫਰੀਦਕੋਟ ਸ਼ਹਿਰ ਪਹੁੰਚ ਚੁੱਕੇ ਆ ਤੇ ਤੁਹਾਨੂੰ ਪਤਾ ਹੀ ਆ ਵੀ ਐਂਟਰੀ ਜਦੋਂ ਆਪਣੀ ਫਰੀਦਕੋਟ ਸ਼ਹਿਰ ਦੀ ਹੁੰਦੀ ਹੈ ਤਾਂ ਪਹਿਲਾਂ ਆਉਂਦੀਆਂ ਜੀ ਫਰੀਦਕੋਟ ਦੀਆਂ ਨਹਿਰਾਂ, ਹਨਾ ਸੰਧੂ ਸਾਹਿਬ?
ਹੂੰ,
ਪਹਿਲਾਂ ਆਉਂਦੀਆਂ ਫਰੀਦਕੋਟ ਦੀਆਂ ਨਹਿਰਾਂ। ਬਈ ਕਮਾਲ ਹੀ ਕੀਤੀ ਪਈ ਆ ਹਨਾ। ਹੁਣ ਤਾਂ ਪੁਲ ਪੁਲ ਜਿਹੜੇ ਬਣਾ ਦੇ ਬਹੁਤ ਵਧੀਆ ਬਣਾਏ ਆ।
ਸਹੀ ਗੱਲ ਆ, ਜ਼ਬਰਦਸਤ।
ਲਓ ਜੀ, ਅਸੀਂ ਗੱਡੀ ਦਿੱਤੀ ਆ ਲਾ ਤੇ ਇੱਧਰ ਡੈਡੀ ਕਿੱਥੇ ਤੇਰਾ?
ਚਲੋ ਆ ਜਾਓ, ਆ ਜਾਓ। ਹੁਣ ਕਿੱਧਰ ਨੂੰ ਜਾਣਾ?
ਲੈ ਸੰਧੂ ਸਾਹਿਬ ਮੈਨੂੰ ਪੁੱਛਦੇ ਵੀ ਕਿੱਧਰ ਨੂੰ ਜਾਣਾ। ਹੁਣ ਆਪਾਂ ਥੋੜੀ ਬਹੁਤੀ ਸ਼ਾਪਿੰਗ ਕਰਦੇ ਆਂ,
ਹੋਰ ਮੈਨੂੰ ਕੀ ਪਤਾ ਕੀ ਕਰਨਾ ਕੀ ਨਹੀਂ।
ਪਹਿਲਾਂ ਵੀ ਮੈਨੂੰ ਭੁੱਖ ਲੱਗੀ ਆ,
ਆਪਾਂ ਚੱਲਦੇ ਆਂ। ਇਹਨੂੰ ਅਰਮਾਨ ਨੂੰ ਤਾਂ ਭੁੱਖ ਹੀ ਲੱਗੀ ਰਹਿੰਦੀ ਆ।
ਸਹੀ ਗੱਲ।
ਬਹੁਤ ਭੁੱਖ ਲੱਗੀ ਆ ਮੈਨੂੰ।
ਇਹਨੂੰ ਪਹਿਲਾਂ ਜਲੇਬੀਆਂ ਖਵਾ,
ਪਹਿਲਾਂ ਜਿਹੜਾ ਕੰਮ ਕਰਨਾ ਹੈ ਉਹ ਤਾਂ ਕਰ ਲਈਏ।
ਨਹੀਂ, ਮੈਨੂੰ ਭੁੱਖ ਲੱਗੀ ਆ,
ਤੈਨੂੰ ਪਹਿਲਾਂ ਜਲੇਬੀਆਂ ਖਵਾ, ਜਲੇਬੀਆਂ ਖਵਾ।
ਮੈਨੂੰ ਕੁਛ ਖਵਾਓ ਪਹਿਲਾਂ।
ਲਓ ਜੀ, ਆਪਾਂ ਆ ਗਏ ਸ਼ਾਪ ਤੇ ਤੇ ਕਰਦੇ ਆਂ ਥੋੜੀ ਜਿਹੀ ਸ਼ਾਪਿੰਗ, ਦੇਖਦੇ ਆਂ ਉੱਪਰ ਚੱਲ ਕੇ। ਲਓ ਜੀ, ਲਓ ਜੀ, ਸੰਧੂ ਸਾਹਿਬ ਨੇ ਕਰ ਲਈ ਆ ਅੱਜ ਫੇਰ ਸ਼ਾਪਿੰਗ ਤੇ ਸਾਨੂੰ ਕੋਈ ਵੀ ਚੀਜ਼ ਨਹੀਂ ਲੈ ਕੇ ਦਿੱਤੀ, ਕੱਲਿਆਂ ਨੇ ਸ਼ਾਪਿੰਗ ਕਰ ਲਈ ਹੈ। ਦੇਖੋ, ਘਰੇ ਜਾ ਕੇ ਤੁਹਾਨੂੰ ਦਿਖਾਉਂਗੀ ਵੀ ਇਹਨਾਂ ਨੇ ਕੀ ਕੀ ਸ਼ਾਪਿੰਗ ਕੀਤੀ ਆ। ਸਾਨੂੰ ਇੱਕ ਵੀ ਚੀਜ਼ ਨਹੀਂ ਲੈ ਕੇ ਦਿੱਤੀ। ਦੇਖੋ, ਐਡੀ ਵੱਡੀ ਸ਼ਾਪ ਸੀਗੀ, ਲੇਡੀਜ਼ ਵੀ ਸੀਗਾ, ਸਾਰਾ ਕੁਝ ਬੱਚਿਆਂ ਵਾਲਾ ਵੀ ਸੀਗਾ, ਤੇ ਪਰ ਇਹਨਾਂ ਨੇ ਕੀਤੀ ਹੈ ਕੱਲਿਆਂ ਕੱਲਿਆਂ ਨੇ ਸ਼ਾਪਿੰਗ।
ਮਹਾ ਮੈਨੂੰ ਖਰੀਦਣ ਨੂੰ ਨਹੀਂ ਮਿਲ- ਮਿਲਦਾ ਪਿਆ, ਤੈਨੂੰ ਕੀ ਖਰੀਦਣਾ?
ਅਸੀਂ ਹੈਗੇ ਆ ਸੰਧੂ ਸਾਹਿਬ ਨਾਲ ਨਾਰਾਜ਼।
ਸੰਧੂ ਸਾਹਿਬ ਤਾਂ ਕੈਨੇਡਾ ਜਾ ਰਹੇ, ਤੁਸੀਂ ਤੁਸੀਂ ਜਾਣਾ ਕਿਤੇ? ਘਰੇ ਰਹਿਣਾ ਤੁਸੀਂ?
ਕੋਈ ਨਹੀਂ, ਅਸੀਂ ਦੇਖਦੇ ਹਾਂ ਅੱਗੇ ਚੱਲ ਕੇ। ਚਲੋ ਅਰਮਾਨ,
ਹਾਂ,
ਅਰਮਾਨ, ਅਰਮਾਨ, ਮੈਂ ਕਿਹਾ ਆਪਾਂ ਕੁਝ ਨਹੀਂ ਲਿਆ
ਕੋਈ ਨਾ, ਆਪਾਂ ਕੁਝ ਖਾਵਾਂਗੇ ਹੁਣ।
ਹੈ। ਲੈ ਬਈ, ਅਰਮਾਨ ਤਾਂ ਖਾਣ ਤੇ ਹੀ ਮੰਨ ਗਿਆ ਕੱਲਾ, ਹਨਾ ਕਿ ਨਹੀਂ?
ਯੈਸ।
ਅਰਮਾਨ ਤਾਂ ਕੱਲਾ ਖਾਣ ਪੀਣ ਤੇ ਹੀ ਮੰਨ ਗਿਆ, ਮੈਂ ਤਾਂ ਨਹੀਂ ਮੰਨਣਾ ਖਾਣ ਪੀਣ ਤੇ।
ਤੈਨੂੰ ਦਸ ਰੁਪਏ ਦੇ ਗੋਲ ਗੱਪੇ ਖਵਾ ਦੇ, ਠੀਕ ਹੈ?
ਟ੍ਰੈਫਿਕ ਦੇਖੋ ਬਈ, ਰਸ਼ ਕਿੰਨਾ ਹਨਾ,
ਦੇਖੋ ਮੰਮਾ,
ਬਹੁਤ ਜ਼ਿਆਦਾ ਰਸ਼,
ਰਸ਼ ਦੇਖੋ ਅੱਜ ਕਿੰਨਾ ਹੋਇਆ ਪਿਆ। ਚਲੋ, ਤੇ ਮੌਸਮ ਵੀ ਦੇਖੋ, ਉਧਰੋਂ ਐਂ ਲੱਗਦਾ ਜਿਵੇਂ ਬਾਰਿਸ਼ ਹੋਣ ਵਾਲੀ ਹੁੰਦੀ ਆ।
ਮੌਸਮ ਮੌਸਮ ਹਸੀਨ ਆ ਪੂਰਾ, ਠੀਕ ਹੈ?
ਸੰਧੂ ਸਾਹਿਬ, ਮੈਂ ਕੀ ਕਹਿੰਨੀ ਆ, ਆ ਮੈਨੂੰ ਇੱਕ ਜੀਨ ਹੀ ਲੈ ਦਿਓ ਇੱਥੋਂ, ਕਟੀ ਕਟੀ ਫਟੀ ਜੀਨ ਲੈ ਦਿਓ, ਕਟੀ ਫਟੀ
ਮੌਸਮ ਪੂਰਾ ਘੈਂਟ ਆ ਬਈ। ਹਾਂ, ਨਹੀਂ ਕਟੀ ਫੜੀ ਸੋਹਣੀ ਨਹੀਂ ਲੱਗਣੀ ਤੇਰੇ। ਚੱਲ ਚੱਪਲਾਂ ਲੈਣੀਆਂ ਤਾਂ ਲੈ ਲਓ,
ਲਾ ਕੇ ਲੈ ਜਾਓ।
ਹੈ।
ਆ ਚੱਪਲਾਂ।
ਇਧਰੋਂ ਕੁਛ ਲੈ ਦਿਓ, ਆਹ ਦੇਖੋ,
ਤੂੰ ਦੁਕਾਨਾਂ ਵੇਖਣਾ ਬਾਹਲੀਆਂ, ਅੱਖਾਂ ਦੇ ਮੂੰਹ ਇਹਦਾ ਅੱਖਾਂ ਬੰਨ ਓਏ।
ਸ਼ੂਜ਼ ਲੈ ਦਿਓ, ਸ਼ੂਜ਼ ਲੈ ਦਿਓ। ਦੇਖ ਲਓ ਬਈ, ਮੈਨੂੰ ਕੁਛ ਮੈਨੂੰ ਕੁਝ ਨਹੀਂ ਲੈ ਕੇ।
ਤੈਨੂੰ ਨਾ
ਕਿੰਨੇ ਦੇ ਆ? ਦੋ ਸੌ। ਓਕੇ, ਸੰਧੂ ਸਾਹਿਬ, ਸੰਧੂ ਸਾਹਿਬ ਵਾਸਤੇ ਲੈਣੇ ਆ।
ਘਰੇ ਢੇਰ ਲਾਇਆ ਪਿਆ।
ਨਹੀਂ, ਜਿਹਦੇ ਵਾਸਤੇ ਮੰਮੀ, ਮੰਮਾ, ਮੰਮਾ, ਜਿਹਦੇ ਵਾਸਤੇ ਸ਼ਾਪਿੰਗ ਕਰਨ ਵਾਸਤੇ ਲਿਆ ਲਿਆਏ ਸੀ, ਉਹਨਾਂ ਤਾਂ ਲਿਆਈ ਨਹੀਂ ਜੋ ਕੁਝ ਦਿੱਤਾ ਹੀ।
ਹੂੰ ਹੂੰ ਹਾਂ ਬਈ, ਅਸੀਂ ਸ਼ਾਪਿੰਗ ਕਰਨ ਆਏ ਸੀ, ਸਾਨੂੰ ਤਾਂ ਸ਼ਾਪਿੰਗ ਸਾਨੂੰ ਸ਼ਾਪਿੰਗ
ਕਿਹਨੂੰ ਲਿਆਈ ਸੀ?
ਮੈਨੂੰ ਸਪੈਸ਼ਲ ਮੈਨੂੰ ਲੈ ਕੇ ਆਏ ਸੀ ਸ਼ਾਪਿੰਗ
ਕਰਵਾਈ ਨਹੀਂ ਗੀ,
ਕਿਤੇ ਜਾਣਾ ਨਹੀਂ ਆਉਣਾ ਨਹੀਂ ਯਾਰ,
ਕਰਾਉਣ, ਲਿਆ ਤਾਂ ਹੈ ਨਹੀਂ।
ਸਾਨੂੰ ਸ਼ਾਪਿੰਗ ਕਰਵਾਈ ਨਹੀਂ, ਆਪ ਕਰ ਲਈ, ਅਸੀਂ ਗੁੱਸੇ ਆ।
ਇਹਨੇ ਕਿਤੇ ਜਾਣਾ ਨਹੀਂ ਆਉਣਾ ਨਹੀਂ ਅਰਮਾਨ ਨੂੰ।
ਚਲੋ ਫਿਰ ਮੈਨੂੰ ਇੱਕ ਚੀਜ਼ ਲੈ ਦਿਓ, ਕੈਪ ਲੈਣੀ ਹੈ ਮੈਂ।
ਕੀ ਕਿਹੜੀ ਕੈਬ ਕਿਹੜੀ ਲੈਣੀ ਹੈ ਦੱਸੋ?
ਮੈਂ ਕੈਪ ਲੈਣੀ ਹੈ, ਮੈਨੂੰ ਇੱਥੋਂ ਲੈ ਕੇ ਦਿਓ। ਆਵੇ ਇੱਥੋਂ, ਆਵੇ ਇੱਥੋਂ ਲੈਣੀ ਹੈ ਮੈਂ।
ਬੇਕਾਰ ਕੈਪਾਂ ਹੁੰਦੀਆਂ ਸਾਡੇ ਘਰਾਂ, ਹੈ ਨਹੀਂ ਕੋਈ ਕੰਮ ਜਮਾ ਬੇਕਾਰ
ਆਜੋ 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 ਆਜੋ
ਮੰਮੀ, ਬਾਏ।
ਆਜੋ।
ਬੇਕਾਰ।
ਟਲਦੀ ਨਹੀਂ ਮੈਨੂੰ ਲੱਗਦਾ ਇਹ। ਫੇਰ ਕੈਪ ਵਾਲੀਆਂ ਦੁਕਾਨਾਂ ਦੇ ਵਿੱਚ ਵੜ ਗਈ, ਕਹਿੰਦੀ ਕੈਪ ਲੈਣੀ ਹੈ। ਪਤਾ ਨਹੀਂ ਕਿਹੜੇ ਆ, ਕਹਿੰਦੀ ਸਿਰ ਤੇ ਦੋ ਲੱਡੂ ਜੇ ਉਹ ਲੈਣੀ।
ਜਿਹਦੇ ਸਿਰ ਤੇ ਦੋ ਲੱਡੂ ਜੇ ਲੱਗੇ ਹੁੰਦੇ, ਉਹ ਵਾਲੀ ਕੈਪ ਲੈਣੀ।
ਪੁੱਠੇ ਕੰਮ ਨਾ ਕਰਿਆ ਕਰ ਤੂੰ।
ਆਹ ਵਾਲੇ ਦੋ ਲੱਗੇ ਹੁੰਦੇ ਜਿਹੜੇ।
ਦੱਸ।
ਮੈਨੂੰ ਕਿਊਟ ਲੱਗਦੀ ਹੈ ਕੈਪ।
ਲੱਗਦੀ ਕਿਊਟ ਤੈਨੂੰ।
ਨਹੀਂ ਮਿਲੀ।
ਚਲ ਵਧੀਆ ਹੋ ਗਿਆ, ਨਹੀਂ ਮਿਲੀ।
ਕਿਸਮਤ ਖਰਾਬ।
ਹੁਣ ਆਪਾਂ ਹੋਰ ਸ਼ਾਪ ਤੋਂ ਦੇਖਦੇ ਆਂ।
ਨਹੀਂ ਨਹੀਂ, ਹੁਣ ਨਹੀਂ, ਬਸ ਆਖਰੀ ਚਾਂਸ ਸੀਗਾ।
ਦੇਖਾਂਗੇ।
ਲਓ ਇਹ ਰਮਾਨ ਜਿਹਾ ਫੜੀ ਬੈਠਾ ਸੀ, ਮੈਨੂੰ ਖਾਣ ਨੂੰ ਲੈ ਕੇ ਤਾਂ ਛੇਤੀ ਇਹਦੀ ਅਜੇ ਭੁੱਖ ਨਹੀਂ ਲੋਟ ਆਈ। ਖਵਾਇਆ ਵੀ ਨਹੀਂ ਵਿਚਾਰੇ ਨੂੰ, ਕਦੋਂ ਦੇ ਐਂ ਤੁਰੀ ਫਿਰਦੇ ਆ ਲਾਰਿਆਂ 'ਚ। ਅਰਮਾਨ ਨੂੰ ਮੈਂ ਕਿਹਾ ਲਾਰਿਆਂ 'ਚ ਹੀ ਲਈ ਫਿਰਦੇ ਕਦੋਂ ਦੇ, ਨਾ ਕੋਈ ਦੱਸਦਾ ਵੀ ਖਾਣਾ ਕੀ ਹੈ। ਹੈਂ ਓਏ,
ਉਹ ਤਾਂ ਉੱਥੇ ਜਾ ਕੇ ਪਤਾ ਚੱਲੂਗਾ।
ਕਿੱਥੇ ਜਾ ਕੇ? ਦੁਕਾਨ ਤੋਂ ਬਿਨਾਂ ਵੀ ਦੱਸ ਸਕਦਾ ਮੈਂ ਕੀ ਖਾਣਾ।
ਸਮਾਨ
ਬਾਕੀਆਂ ਦੀ ਕੈਪ ਲੈਣੀ ਮੇਰੀ।
ਸਮਾਨ ਕੱਢ ਕੇ ਵੇਖੇ, ਜਿੱਪ ਲਗਾਈ ਨਹੀਂ
ਦਿਖਾਈ।
ਹੋਰ ਵੀ।
ਲੱਗਦਾ ਨਹੀਂ ਮੈਨੂੰ ਮਿਲੂਗੀ। ਹੂੰ
ਉਹ ਬਣੇ ਹੁੰਦੇ ਲੱਡੂ, ਉਹ ਨਹੀਂ ਲੈਣਾ।
ਇੱਕ ਲੱਡੂ ਹੋਊਗਾ।
ਦੋ ਹੈ ਨਹੀਂ। ਅੱਗੇ ਚੱਲੀਏ। ਦੋ ਲੈਣੇ ਆ। ਹਾਂਜੀ।
ਨਹੀਂ, ਦੋ ਲੱਡੂਆਂ ਵਾਲੀ।
ਉਹ ਦੇਖੋ।
ਇਹ ਕੀ
ਬਈ ਖੜ ਜਾ। ਨਾ ਨਾ ਨਾ, ਮੇਰੀ ਜਾਨ ਬਣ ਗਈ।
ਹਾਂ, ਡਿੱਗੀ ਜਾਂਦੇ ਇਹ।
ਹਟ ਜਾ, ਦੁਕਾਨਦਾਰ ਵੇਖੀ ਜਾਂਦੇ, ਲੱਛਣ ਕਰੀ ਜਾਂਦੀ। ਓ ਹੈ ਫੇਰ ਚੱਲ ਗਏ। ਦੋ ਤਾਂ ਨਹੀਂ ਹੁੰਦੇ ਕਿ ਹੁੰਦੇ ਆ?
ਹੁੰਦੇ ਆ, ਕਿਊਟ ਲੱਗਦੀ ਉਹ ਟੋਪ ਕੈਪ।
ਸਪੈਸ਼ਲੀ ਬਣਾਉਣੀ ਪਊ।
ਹੁੰਦੇ ਆ, ਇੱਕ ਦੇਖੋ ਇਧਰ, ਇੱਕ ਇੱਥੇ ਲੱਗਿਆ ਹੁੰਦਾ, ਇੱਕ ਇੱਥੇ ਲੱਗਿਆ ਹੁੰਦਾ।
ਹਮ ਉਹ ਲੈ ਲਾ ਮੰਮਾ,
ਚਲੋ ਫਿਰ।
ਉਹ ਕਹਿੰਦੇ ਨਾ
ਨਾਲੇ ਤੇਰੇ ਵੀਡੀਓ।
ਕਿੰਨਾ ਉਹ ਵੀ ਕੈਪ ਨਹੀਂ ਮਿਲੀ, ਦੋ ਲੱਡੂਆਂ ਵਾਲੀ ਕੈਪ ਭਾਲਦੀ ਆ। ਨਵਾਂ ਸਟਾਈਲ ਹੀ ਲੱਭਦੀ, ਪਤਾ ਨਹੀਂ ਕਿੱਥੋਂ।
ਆਪਾਂ ਪਤਾ ਕੀ ਕਰਦੇ, ਮੈਨੂੰ ਪਤਾ ਲੱਗ ਗਿਆ।
ਹਾਂ ਹਾਂ
ਆਪਾਂ ਹੁਣ ਗੱਡੀ 'ਚ ਬਹਿੰਦੇ ਆ ਤੇ ਆਪਾਂ ਚੱਲਦੇ ਆ ਉਧਰਲੀ ਸਾਈਡ ਜਿੱਧਰ ਮੱਛੀ ਵਾਲਾ ਚੌਂਕ ਆ, ਉੱਥੋਂ ਮਿਲ ਜੂ ਮੇਰਾ ਸਾਰਾ ਕੁਛ।
ਫੇਰ ਮੱਛੀਆਂ, ਉਹ ਤੋਂ ਮੱਛੀਆਂ ਖਾਣੀਆਂ।
ਹਾਂ,
ਆਇਆ ਯਾਰ ਅਰਮਾਨ,
ਆ ਜਾ ਅਰਮਾਨ, ਕਮ here. ਸਾਨੂੰ ਬਈ ਅੱਜ ਨਾ ਤਾਂ ਕੁਛ ਖਵਾਇਆ ਤੇ ਨਾ ਸੰਧੂ ਸਾਹਿਬ ਨੇ ਕੁਛ ਲੈ ਕੇ ਦਿੱਤਾ। ਹੁਣ ਕਿੱਧਰ ਨੂੰ ਚੱਲੇ ਆਪਾਂ?
ਹੁਣ ਖਵਾਉਣ ਵਾਸਤੇ ਤੁਹਾਨੂੰ ਚੱਲੇ ਆ ਸਪੈਸ਼ਲ।
ਹੁਣ ਸਾਨੂੰ ਫੇਰ ਉੱਥੇ ਹੀ ਲੈ ਕੇ ਚੱਲੇ ਆ, ਕਿਉਂਕਿ ਸਾਨੂੰ ਇੱਥੋਂ ਕੁਛ ਪਸੰਦ ਨਹੀਂ ਆਇਆ ਖਾਣ ਪੀਣ ਦਾ। ਅਸੀਂ ਚੱਲੇ ਆ K F C ਫੇਰ ਤੋਂ, ਤੇ
ਖਵਾਉਣਾ ਖਵਾਉਣ ਵਾਸਤੇ ਹੀ ਤੁਹਾਨੂੰ ਵੀਹ ਕਿਲੋਮੀਟਰ ਹੁਣ ਸਪੈਸ਼ਲ ਲੈ ਕੇ ਜਾਣਾ ਪੈਣਾ।
ਸਪੈਸ਼ਲ ਬਈ ਸਾਨੂੰ ਅੱਜ ਲੈ ਕੇ ਚੱਲੇ ਆ K F C, ਕਿਉਂਕਿ ਉਦਣ ਵੀ ਸਿਸਟਰ ਹੋਣਾ ਨਾਲ ਗਏ ਸੀ ਤੇ ਅੱਜ ਫੇਰ ਆਪਾਂ ਉੱਥੇ ਹੀ ਚੱਲੇ ਆ।
ਤੇ ਉੱਥੇ ਵਧੀਆ ਮਾਹੌਲ ਹੁੰਦਾ, ਇੰਜੋਏ ਵੀ ਵਧੀਆ ਹੋ ਜਾਂਦਾ ਕਿ ਨਹੀਂ ਸੰਧੂ ਸਾਹਿਬ?
ਹਾਂਜੀ ਹਾਂਜੀ,
ਇੰਜੋਏ ਵਧੀਆ ਹੋ ਜਾਂਦਾ ਤੇ ਫਿਰ ਬਾਜ਼ਾਰਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਵੀ ਭੀੜ ਬਹੁਤ ਹੁੰਦੀ ਆ।
ਤੇ ਮੌਸਮ ਬਹੁਤ ਖਰਾਬ ਆ ਬਈ, ਬਰੀਕ ਬਰੀਕ ਕਣੀਆਂ, ਭੂਰ ਜੀ ਡਿੱਗ ਰਹੀ ਹੈ ਹਨਾ।
ਦੇਖੋ ਆਵੇ ਧੁੰਦ ਹੀ ਬਣੀ ਪਈ ਹੈ, ਦੇਖੋ ਮੌਸਮ ਤਾਂ ਐ ਹੋਇਆ ਪਿਆ ਪੂਰਾ ਧੁੰਦ ਵਾਲਾ।
ਹਾਂ, ਬਹੁਤ ਬੁਰਾ ਹਾਲ ਹੋਇਆ।
ਆ ਤਾਂ ਐ ਲੱਗਦਾ ਜਿਵੇਂ ਸੁਰੰਗ ਵਿੱਚ ਦੀ ਜਾਂਦੇ ਹੁੰਦੇ ਆਪਾਂ, ਹਨਾ
ਸੁਰਗਾਂ ਹੀ ਸੋਹਣਾ ਲੱਗਦਾ।
ਕਿ ਨਹੀਂ?
ਲਓ ਵੀ ਆਪਾਂ ਨੂੰ ਹੁਣ ਕੇ ਐਫ ਸੀ ਤਾਂ ਸੀਗਾ ਦੂਰ ਤੇ ਕਹਿੰਦੇ ਭੁੱਖ ਬਹੁਤ ਲੱਗੀ ਤੇ ਰਸਤੇ 'ਚ ਹੀ ਮਿਲ ਗਿਆ ਮੋਮੋਜ਼ ਵਾਲਾ, ਤੇ ਉਹਦੇ ਤੋਂ ਆਪਾਂ ਫਿਰ ਹੁਣ ਲੈ ਲਏ ਇਹਨਾਂ ਵਾਸਤੇ ਮੋਮੋਜ਼। ਤੇ ਆਹ ਦੇਖੋ ਮੈਡਮ ਖਾ ਰਹੀ ਹੈ।
ਆ ਜਾਓ ਬਈ, ਖਾ ਲਓ ਜਿਹਨੇ ਜਿਹਨੇ ਮੋਮੋਜ਼। ਇੱਕ ਤਾਂ ਇੱਕ ਤਾਂ ਇਹਨਾਂ ਦੇ ਨਾਮ ਇੱਕ ਤਾਂ ਇਹਨਾਂ ਦੇ ਨਾਮ ਲੈਣੇ ਬੜੇ ਔਖੇ ਆ ਨਾ।
ਖਾਓ ਖਾਓ, ਟੇਸਟੀ ਆ, ਖਾ ਕੇ ਤਾਂ ਦੇਖੋ ਪਹਿਲਾਂ। ਕੀ ਔਖੇ ਬਈ, ਕੋਈ ਔਖੇ ਨਹੀਂ ਨਾਮ ਲੈਣੇ। ਹਾਂ ਵੀ ਕਿਸ ਤਰ੍ਹਾਂ ਦੇ ਲੱਗੇ, ਸਵਾਦ ਆ
ਬਹੁਤ ਜ਼ਿਆਦਾ ਟੇਸਟੀ ਆ।
ਅਰਮਾਨ? ਟੇਸਟੀ ਆ ਕਿ ਕਿਵੇਂ ਆ? ਵਧੀਆ। ਚਲੋ ਫਿਰ ਮੈਂ ਵੀ ਖਾਵਾਂ ਇੱਕ, ਦੇਖੋ ਮੈਨੂੰ ਵੀ ਦਿਓ ਵੀ ਯਾਰ। ਲਓ ਵੀ ਹੁਣ ਰੱਜ ਮੰਜੂ ਇਹਨਾਂ ਨਾਲ ਅਰਮਾਨ।
ਮੈਨੂੰ ਲੱਗਦਾ ਨਹੀਂ ਵੀ ਸਾਡਾ ਇਹਨਾਂ ਦਾ ਰੱਜ ਬਣ ਜਾਊਗਾ, ਕਿਉਂਕਿ ਅਸੀਂ ਅੱਗੇ ਜਾ ਕੇ ਹੋਰ ਵੀ ਕੁਝ ਖਾਵਾਂਗੇ।
ਆਹ ਗੱਲ ਮਾੜੀ ਆ ਵੀ ਹੁਣ ਪਹਿਲਾਂ ਇੱਥੇ ਖਾਣ ਬਹਿ ਗਏ, ਹੁਣ ਫਿਰ ਗਾਂਹ ਬਹਿ ਬਹਿ ਜਾ ਜੇ ਖਾਣ ਫਿਰ ਤਾਂ ਆਪਣੇ।
ਕਿਉਂਕਿ ਪਤਾ ਕੀ ਗੱਲ ਹੈ,
ਹਾਂ
ਇੰਨੇ ਇੰਨੇ ਤਾਂ ਮੋਮੋਜ਼ ਆ ਸਾਰੇ।
ਨਹੀਂ ਮੋਮੋਜ਼ ਵੀ ਇੰਨੇ ਇੰਨੇ, ਬਾਕੀ ਮੈਨੂੰ ਇੰਨੇ ਟੇਸਟੀ ਨਹੀਂ ਲੱਗੇ, ਖਾਈ ਤਾਂ ਜਾਨੀ ਆ।
ਕਿਉਂ, ਮੈਂ ਤਾਂ ਇੱਕ ਖਾਧਾ ਸੀ, ਮਿਰਚਾਂ ਹੀ ਬੜੀਆਂ ਲੱਗਦੀਆਂ ਹਨਾ। ਮੈਨੂੰ ਵੀ ਦਿਖਾ ਤੂੰ, ਖਿਲਰੂਗਾ ਤਾਂ ਮੈਨੂੰ ਲੱਗਦਾ ਸਿੱਧਾ ਹੀ ਪਾਉਣਾ ਮੂੰਹ ਚ ਸਾਰਾ ਹੁਣ ਬਣਿਆ ਤਣਿਆ।
ਓਹ ਸੁੱਟ ਲਿਆ ਉੱਤੇ, ਸੁੱਟ ਲਿਆ।
ਨਹੀਂ ਸਵਾਦ ਤਾਂ ਹੈਗੇ ਆ। ਹੂੰ
ਆਹ ਲਓ, ਇੱਕ ਰਹਿ ਗਿਆ ਤੁਹਾਡਾ। ਮੈਂ ਪਾਵਾਂ ਮੂੰਹ 'ਚ ਤੁਹਾਡੇ?
ਮੈਂ ਨਹੀਂ ਰਹਿਣਾ, ਖਿੱਲਰ ਜੂ।
ਨਹੀਂ ਖਿੱਲਰਦਾ, ਮੇਰੇ ਕੋਲੋਂ ਨਹੀਂ ਖਿੱਲਰਦਾ।
ਨਾ ਮੈਂ ਮੈਂ ਆਪੇ ਖਾਣਾ।
ਆ ਲਓ ਸਾਰਾ ਪਾਲਾ।
ਚਾਹ 'ਚ ਤਾਂ ਮਿੱਠਾ ਪਾ ਕੇ ਦਿੰਦੀ, ਹੁਣ ਇਹਦੇ 'ਚ ਪਤਾ ਨੀ ਕੀ ਪਾ ਕੇ ਦਿੱਤਾ।
ਇਹਦੇ ਵਿੱਚ ਮੈਂ ਨੂਨ ਪਾ ਕੇ ਦਿੱਤਾ।
ਸਹੀ ਗੱਲ ਹੈ, ਮਿਰਚਾਂ ਨੇ ਹਨਾ।
ਬਈ ਗੱਲ ਜੀ ਨਹੀਂ ਬਣੀ।
ਅਰਮਾਨ ਵਿੱਚ ਨੂੰ ਬੋਲਦਾ ਹੀ ਨਹੀਂ, ਲੱਗਾ ਪਿਆ ਛੇਤੀ ਛੇਤੀ ਖਾਣ। ਤੂੰ ਤਾਂ ਮਿਰਚਾਂ ਹੀ ਖਾਣੀਆਂ ਹੁੰਦੀਆਂ ਨੇ ਐ।
ਅਰਮਾਨ ਦਾ ਮੂੰਹ ਮੱਚੀ ਜਾਂਦਾ।
ਹੂੰ ਚਲੋ ਰੱਜ ਗਏ ਵੀ ਹੁਣ ਤਾਂ ਪੂਰਾ ਹਨਾ, ਰੱਜ ਗਏ।
ਅਸੀਂ ਨਹੀਂ ਰੱਜੇ ਬਈ।
ਮੈਂ ਤਾਂ ਇੱਕ ਹੀ ਖਾਧਾ, ਤੁਸੀਂ ਖਾਧੇ ਸਾਰੇ ਬਈ। ਹੂੰ
ਮੈਂ ਤਾਂ ਹੁਣ ਉੱਥੇ ਜਾ ਕੇ ਕੁਛ ਨਾ ਕੁਛ ਹੋਰ ਖਾਊਂਗੀ।
ਉੱਥੇ ਕਿੱਥੇ, ਉੱਥੇ ਤਾਂ ਸੜਦੇ ਉਹਨੂੰ ਭਾਈ ਨੂੰ ਪੁੱਛ ਲਾ, ਵਾਪਸ ਲੈ ਲੇਗਾ ਪਲੇਟਾਂ ਹੀ ਦੇ ਆ ਭਾਈ ਨੂੰ।
ਇਹਨੂੰ ਹੁਣ ਆਪਾਂ ਕਿੱਥੇ ਰੱਖੀਏ? ਆ ਪੈਸੇ ਕਾਹਤੋਂ ਐ ਰੱਖੇ
ਮੈਂ ਤਾਂ ਕਹਿੰਦਾ।
ਆ? ਲੈ ਅਰਮਾਨ, ਉੱਪਰ ਨਾ ਪਾ ਲਿਓ।
ਆ ਵੀ ਲੈ ਜਾ, ਪੈਸੇ ਵੀ ਲੈ ਜਾ ਅਰਮਾਨ।
ਕਿੰਨੇ ਦਾ?
ਉਹ ਲੈ ਇੱਕ ਦੋ ਸੌ ਆ।
ਸੰਧੂ ਸੰਧੂ ਸਾਹਿਬ ਮੈਨੂੰ ਕਹਿੰਦੇ ਤੁਸੀਂ ਆਪ ਹੀ ਖਾ ਲਏ ਤੇ ਮੈਨੂੰ ਦਿੱਤੇ ਨਹੀਂਗੇ।
ਹੋਰ ਮੈਨੂੰ ਇੱਕ ਹੀ ਦਿੱਤਾ, ਲੈ ਦੱਸ। ਅੰਦਰੋਂ ਸਾਰਿਆਂ ਤੋਂ ਵੱਡਾ ਢਿੱਡ ਮੇਰਾ।
ਮੇਰੀ ਗੱਲ ਸੁਣੋ, ਪਤਾ ਕੀ ਹੈ, ਪੀਸ ਵਿੱਚ ਸਿਰਫ ਦਸ ਸੀਗੇ, ਦਸ ਪੀਸ ਸੀ ਤੇ ਦੋ ਖਾ ਲਏ ਤੁਸੀਂ, ਅੱਠ ਮੈਂ ਖਾ ਲਏ,
ਹੂੰ ਹਾਂ, ਫੇਰ ਇੱਕ ਖਾਦਾ, ਇੱਕ ਹੀ ਖਾਦਾ ਮੈਂ।
ਅੱਠ ਮੈਂ ਖਾ ਲਏ, ਅਰਮਾਨ ਕੱਲਾ ਹੀ ਦਸ ਖਾ ਗਿਆ।
ਹਾਂ, ਕਿੱਥੇ ਦੋ, ਕਿੱਥੇ ਅੱਠ, ਉਹ ਇਕੱਲਾ ਹੀ ਦਸ ਖਾ ਲਿਆ ਪਤੰਦਰ।
ਔਰ ਅਰਮਾਨ ਕੱਲ ਕਿੰਨੇ ਦੇ ਕਿੰਨੇ ਦੇ ਲਏ?
ਸਵਾਦ।
ਪਲੇਟ ਉਹ ਹਜੇ ਵੀ ਪਲੇਟ ਜੀ ਚੱਕੀ ਫਿਰਦਾ।
ਹਾਲੇ ਮੇਰੇ ਚਾਰ ਪਏ ਆ।
ਕਮਾਲ ਦਾ ਬੰਦਾ, ਇੱਕ ਦੇ ਓਏ ਅਰਮਾਨ, ਮਾੜੀ ਗੱਲ, ਇੱਕ ਦੇ ਦੇ ਮੈਨੂੰ ਬੰਦਾ, ਇੱਕ ਦੇ ਦੇ, ਇੱਕ ਦੇ ਦੇ ਫਿਰ।
ਨਾ ਬਈ, ਮੇਰੇ ਤਾਂ ਕੁਝ ਬਣਨਾ ਹੀ ਨਹੀਂ ਇਹਨਾਂ ਤਾਂ ਨਾਲ
ਅਰਮਾਨ ਕਹਿੰਦਾ ਮੇਰਾ ਕੁਝ ਬਣਨਾ ਹੀ ਨਹੀਂ।
ਹੁਣ ਇੱਕ ਨਾਲ ਕੁਛ ਨਹੀਂ ਹੁੰਦਾ, ਇੱਕ ਦੇ ਦੇ, ਮੰਨ ਜਾ ਗੱਲ ਤੂੰ।
ਬਣਨਾ ਹੀ ਨਹੀਂ ਮੇਰਾ ਕੁਛ ਇਹਨਾਂ ਨਾਲ।
ਮੈਂ ਹੋਰ ਨਹੀਂ ਕੁਛ ਖਵਾਉਣਾ, ਯਾਦ ਰੱਖੀ ਫਿਰ ਤੂੰ। ਇੱਕ ਦੇ ਦੇ। ਆਏ ਹੁਣ ਫੋਕਾ ਤਾਂ ਨਹੀਂ ਖਾਊ ਮੈਂ।
ਬਈ ਹੁਣ ਕੁਝ ਖਵਾਉਣਾ ਪੈਣਾ।
ਮੈਨੂੰ ਕੁਛ ਲਾਉਣ ਨੂੰ ਹੀ ਦੇ ਦੇ ਯਾਰ। ਹੂੰ, ਸਵਾਦ ਤਾਂ ਬਹੁਤ ਆ ਯਾਰ,
ਕਿੰਨੇ ਕੁ ਸਵਾਦ ਆ?
ਹੈਗੇ ਵਾਵਾ।
ਤੁਹਾਡਾ ਤਾਂ ਭਰਿਆ ਨਹੀਂ।
ਥੋੜਾ ਤੁਹਾਡਾ ਭਰਿਆ ਉਹ, ਮੇਰਾ ਕਾਹਦਾ ਭਰਨਾ।
ਅਰਮਾਨ ਵੇਖੀ, ਅਰਮਾਨ ਸਵਾਦ ਆ? ਬਹੁਤ ਸਵਾਦ ਆ।
ਚਲੋ ਹੁਣ ਤੋਰ ਦੋ
ਨਾ ਵਿੱਚ ਵਿੱਚ ਨਹੀਂ ਤੇ ਵਿੱਚ ਵਿੱਚ ਹਾਂ।
ਸਮਝ ਨਹੀਂ ਲੱਗਦੀ।
ਚਲੋ ਹੁਣ ਮੌਸਮ ਵੀ ਬਹੁਤ ਖਰਾਬ ਆ,
ਨਾ, ਚਲੋ। ਲਓ ਜੀ, ਆਪਾਂ ਪਹੁੰਚ ਗਏ ਜੀ ਹੁਣ ਆਪਾਂ K F C ਤੇ ਕਰਦੇ ਆਂ ਇੰਜੋਏ ਫਿਰ।
ਇੰਜੋਏ ਕੀ, ਠੰਡੀ ਬੜੀ ਲੱਗੀ ਜਾਂਦੀ ਆ।
ਹਾਂ ਹਾਂ, ਬਾਹਰ ਠੰਡ ਹੋ ਗਈ ਵੀ ਬਹੁਤ।
ਬਹੁਤ ਜ਼ਿਆਦਾ ਠੰਡ ਆ, ਬਹੁਤ ਜ਼ਿਆਦਾ, ਬਹੁਤ ਬਹੁਤ।
ਤੁਹਾਨੂੰ ਤਾਂ ਲੱਗਦੀ ਨਹੀਂ ਕਿ ਲੱਗਦੀ ਆ? ਚਲੋ ਫਿਰ ਕਿੱਧਰ ਕੋ ਜਾਣਾ ਹੈ?
ਚੱਲੋ
ਪਹਿਲਾਂ K F C ਨੂੰ ਚੱਲਦੇ ਆ, ਪਹਿਲਾਂ K F C ਨੂੰ ਚੱਲਦੇ ਆ।
ਜਿੱਧਰ ਲੈ ਚੱਲੋਗੇ।
ਅੱਛਾ, ਚਲੋ ਆ ਜਾਓ ਫਿਰ ਵੀ, ਆ ਜਾਓ।
ਹਾਂ, ਇਧਰ ਆਪਾਂ ਲਾਰਜ ਫਰਾਈ।
ਪਹਿਲਾਂ ਕੁਛ ਖਾਣੇ ਪੀਣੇ, ਕੁਛ ਖਾ ਪੀ ਲਈਏ ਹੋਰ।
ਹਾਂ, ਨਾ ਜਮਾ ਵੀ ਨਹੀਂ ਭਰਿਆ,
ਹਜੇ ਬੱਬਰ ਭਰਿਆ ਨਹੀਂ ਤੁਹਾਡਾ? ਅੱਛਾ, ਚਲੋ ਕੀ ਖਾਣਾ ਫਿਰ ਦੇਖੋ ਫਿਰ।
ਮੈਂ ਨਹੀਂ ਕੁਛ ਖਾ ਲਈਏ।
ਤੁਹਾਡੇ ਦਾ ਵਨ ਫੋਰਥ ਵੀ ਨਹੀਂ ਭਰਿਆ।
ਇਧਰ ਆ। ਸੰਧੂ ਸਾਹਿਬ ਪਤਾ ਨਹੀਂ ਕਿੱਧਰ ਨੂੰ ਚਲੇ ਗਏ। ਡੈਡੀ ਕਿੱਧਰ ਚਲੇ ਗਏ ਤੇਰੇ?
ਉਹ ਤੁਹਾਨੂੰ ਪਤਾ ਤਾਂ ਹੈ,
ਕਿੱਥੇ? ਅੱਛਾ ਲੈ ਬਈ ਫੁਹਾਰੇ ਚੱਲੀ ਜਾਂਦੇ ਆ ਹਨਾ,
फाउंटेन कहते हैं इसको, फाउंटेन।
ਲਾਈਟ ਵੀ ਜਗੀ ਜਾਂਦਾ ਨਾ ਵਿੱਚ,
ਵਿੱਚ ਜਾ ਕੇ ਆਈ ਅੰਮੀ। ਹਾਏ, ਠੰਡਾ ਪਾਣੀ ਆ ਤਾਂ।
ਠੰਡਾ ਪਾਣੀ ਆ। ਨੋ ਨੋ ਨੋ,
ਜੀ ਹੁਣ ਆਪਾਂ ਰੀਲਾਂ ਰੂਲਾਂ ਕਾਫੀ ਬਣਾ ਲਈਆਂ ਇਹਨਾਂ ਨੇ ਬਈ, ਰਮਾਨ ਕਰਦਾ ਸੀ ਕੈਮਰਾ ਮੈਨਿੰਗ, ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਠੰਡ ਹੋ ਗਈ ਬਹੁਤ ਹਰਮਾਨ, ਹਨਾ?
ਨਾ ਬਈ, ਖਾਣਾ K F C ਚ ਆਏ ਆ ਆਪਾਂ, K F C ਚ ਸਪੈਸ਼ਲ ਆਏ ਸੀ ਆਪਾਂ।
ਹਾਂ,
ਉਹਦਾ
ਆਏ ਤਾਂ ਸੀ ਫਿਰ।
ਕਿਉਂ ਆਏ ਸੀ?
ਆਪਾਂ ਰੀਲਾਂ।
ਕੁਝ ਖਾਣੇ ਕੇ ਲਈ ਆਏ ਸੀ ਹਮ।
ਨਹੀਂ ਨਹੀਂ, ਹੁਣ ਠੰਡ ਬਹੁਤ ਆ, ਚੱਲੋ ਘਰ ਨੂੰ ਬਈ।
ਨਾ ਬਈ, ਖਾਣਾ ਪੀਣਾ।
ਮੈਂ ਤਾਂ ਜਿਹੜਾ ਕੰਬੀ ਜਾਂਦਾ
ਸਾਈਡ ਤੇ ਹੋ ਜਾਓ।
ਹੈ।
ਕੋਈ ਨਾ, ਕੇ ਐਫ ਸੀ ਤੇ ਕਿਹੜਾ ਠੰਡ ਲੱਗਣੀ ਆ।
ਕਿਉਂ ਕੇ ਐਫ ਸੀ ਚ ਕੀ ਬਰਫ ਦੇ ਆ ਹੀਟਰ ਲੱਗੇ?
ਮੈਂ ਉੱਥੇ ਬੈਠ ਕੇ ਊਟ ਝੂਲਾ ਲੈਣਾ।
ਉਹ ਤੂੰ ਰਹਿਣ ਦੇ ਝੂਲਾ ਲੈਣ ਨੂੰ ਬਈ।
ਆ ਖਾਂਦੇ ਮੰਮਾ ਆਪਾਂ ਆਪਾਂ ਸੇ ਦੋਨੇ ਖਾਂਦੇ ਆ।
ਹੈਂ, ਕੀ ਖਾਵਾਂਗੇ?
ਆ ਚਲਾ ਕੇ ਦੇਖ ਕੇ ਕੀ
ਹੈ
ਇਹਦਾ ਕੀ ਚਲਾਉਣਾ?
ਚਲਾ ਕੇ ਦੇਖਦੇ ਆਪਾਂ।
ਐਵੇਂ ਨਾ ਕੋਈ ਬਟਨ ਬਟਨ ਨੱਪਦੀ ਮੁੜ ਕੇ ਰੁਕੇ ਨਾ। ਸੁਣ ਗਿਆ ਤੈਨੂੰ ਮੈਂ ਕਿਹਾ ਵੀ ਐਵੇਂ ਬਟਨ ਬਟਨ ਨਾ ਨੱਪਦੀ, ਇਹ ਇਲੈਕਟ੍ਰੋਨਿਕ ਆ।
ਫੋਟੋ ਖਿੱਚਦੇ ਆ, ਫੋਟੋ ਫੋਟੋ ਫੋਟੋ।
ਲਓ ਜੀ, ਮੈਂ ਚੱਲੀ ਆ, ਠੀਕ ਆ ਅਰਮਾਨ, ਚਲੋ ਬਿਠੋ ਪਿੱਛੇ।
ਰਾਈਟ,
ਬੈਗ ਆ ਕੀ ਲਿਖਿਆ?
ਹਮ ਪਿੱਛੇ ਬੈਠੋ, ਪਿੱਛੇ
ਮੈਂ ਪਿੱਛੇ ਨਹੀਂ ਬਹਿਣਾ ਚਾਹੁੰਦਾ। ਨਹੀਂ, ਗਿੱਲਾ ਹੈ ਸੀਟ।
ਹੈ। ਸੰਧੂ ਸਾਹਿਬ, ਸਟਾਰਟ ਨਾ ਕਰਕੇ ਵੇਖ ਗਏ।
ਚਲੋ ਵੀ ਆ ਜਾਓ ਹੁਣ। ਤੂੰ ਰਹਿਣ ਦੇ, ਇਲੈਕਟ੍ਰੋਨਿਕ ਹੈਗਾ ਸਿਸਟਮ ਤੇ ਬਟਨ ਬਟਨ ਨਾ ਨੱਪਦੀ।
ਮੈਂ ਤਾਂ ਕਹਿੰਦੀ ਸਟਾਰਟ ਕਰਕੇ ਵੇਖ ਲਈਏ।
ਚਲਾਓ ਹੁਣ, ਕਣੀਆਂ ਬਰੀਕ ਦੀਆਂ ਡਿੱਗੀ ਜਾਂਦੀਆਂ ਵੀ। ਚਲੋ ਆਜੋ,
ਚਲੋ ਕੇ ਐਫ ਸੀ ਚ ਚੱਲੀਏ।
ਚਲੋ ਜੇ ਖਾਣਾ ਪੀਣਾ ਤਾਂ ਫਿਰ ਕੁਛ ਆ ਜਾਓ।
ਮੈਂ ਆਰਡਰ ਕਰਦਾ, ਮੈਂ ਆਰਡਰ ਕਰਦਾ, ਆਰਡਰ। ਅਸੀਂ ਚੱਲੇ ਕੇ ਚੱਲੇ।
ਮੈਨੂੰ ਠੰਡ ਲੱਗੀ ਜਾਂਦੀ, ਇਹਨਾਂ ਨੂੰ ਭੰਗੜੇ ਸੋਚਦੇ ਆ, ਮੈਨੂੰ ਸਮਝ ਨਹੀਂ ਲੱਗਦੀ ਹੈ। ਮਿਊਜ਼ਿਕ ਨਹੀਂ ਕੁਛ ਨਹੀਂ, ਉਹੀ ਭੰਗੜੇ ਪਾਈ ਜਾਂਦੇ।
ਓ ਬੱਲੇ ਬੱਲੇ, ਓ ਬੱਲੇ ਬੱਲੇ।
ਹਵਾ ਹੀ ਬੜੀ ਠੰਡੀ ਆਉਂਦੀ ਹੈ। ਚਲੋ ਵੀ ਹੋਰ
ਸੰਧੂ ਸਾਹਿਬ, ਮੈਨੂੰ ਪੂਮਾ ਦੀ ਕੁਛ ਲੈ ਦੋ।
ਪੂਮਾ ਆਪਾਂ ਜੱਟ ਨਹੀਂ ਪੂਮਾ ਪਾਮਾ ਪਾਉਂਦੇ ਹੁੰਦੇ, ਜੱਟ ਨਹੀਂ ਪੂਮਾ ਪਾਮਾ ਨੂੰ ਪਾਉਂਦੇ।
ਹੈ ਕਿਉਂ, ਕੀ ਗੱਲ, ਦੋ ਵਾਰੀ ਪੈਦਾ ਹੋਏ ਹੁੰਦੇ ਆ?
ਜੱਟ ਜੱਟ ਤੈਨੂੰ ਪਤਾ ਦੇਸੀ ਬੰਦੇ, ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਜੱਟਾਂ ਨੂੰ, ਹਨਾ।
ਆ ਜਾਓ ਇੱਧਰ ਨੂੰ ਅਰਮਾਨ, ਇੱਧਰ ਨੂੰ,
ਉਧਰ ਨੂੰ, ਇੱਧਰ ਨੂੰ,
ਇੱਧਰ ਕੀ ਹੈ?
ਇੱਧਰ ਤੋਂ ਕੁਝ ਕਿਆ ਪਿਆ।
ਸੰਧੂ ਸਾਹਿਬ,
ਹੂੰ
ਸੰਧੂ ਸਾਹਿਬ, ਓ ਸੰਧੂ ਸਾਹਿਬ, ਸੰਧੂ ਸਾਹਿਬ,
ਤੂੰ ਮੈਨੂੰ ਨਾ ਸੰਧੂ ਸੰਧੂ ਸਾਹਿਬ ਕਹਿ ਕੇ ਤੜਿਆ ਨਾ ਕਰ ਤੇ ਮੁੜ ਕੇ ਫਿਰ ਮੈਥੋਂ ਪੈਸੇ ਲਵਾ ਦਿੰਦੇ ਤੁਸੀਂ ਬਈ। ਪੰਪ ਭਰਦੇ ਆ, ਬਹੁਤ ਗੰਦੇ ਆ ਇਹ ਜਵਾਕ। ਆਹ ਜਵਾਕੜੀ ਇਹੀ ਨਹੀਂ ਲੋਟ ਆਉਂਦੀ ਕੱਲੀ ਦਾ ਦੱਸ, ਨਿਆਣੀ ਵਾਲੀ ਇੱਕ ਤਾਂ ਬਾਹਲੀ ਲਾਡਲੀ ਆ।
ਕੀ ਖਾਣਾ ਇੱਥੇ? ਕੀ ਕੁਛ ਖਾਣਾ?
ਛੱਡ ਗਏ ਬਈ ਮੈਨੂੰ, ਛੱਡ ਗਏ, ਛੱਡ ਗਏ। ਮੈਨੂੰ ਵੀ ਲੈ ਜਾਓ ਨਾਲ, ਮੈਨੂੰ ਵੀ ਲੈ ਜਾਓ ਨਾਲ।
ਆਪਣੇ ਕੋਲ ਹੀ
ਕੱਲੇ ਕੱਲੇ ਭੱਜੇ ਆਏ ਆ ਤੇ ਮੈਨੂੰ ਛੱਡ ਆਏ ਆ ਹੈ।
ਆਈ ਆ ਬਸ।
ਤੈਨੂੰ ਹੁਣ ਚੱਕ ਕੇ ਲਿਆਉਣਾ ਸੀ, ਅਸੀਂ ਆਪੇ ਆ ਜਾਂਦੀ।
ਨਹੀਂ, ਕੱਲੇ ਕੱਲੇ ਭੱਜੇ ਆਏ ਆ, ਮੈਨੂੰ ਕਾਹਤੋਂ ਛੱਡ ਕੇ ਆਏ ਅਰਮਾਨ?
ਅਰਮਾਨ ਅਰਮਾਨ ਕਹਿੰਦਾ ਛੇਤੀ ਠੰਡ ਲੱਗਦੀ, ਭੱਜ ਕੇ ਗੱਡੀ 'ਚ ਵੜੀਏ।
ਆਈ ਆ ਬਸ।
ਸਹੀ ਗੱਲ ਆ ਬਈ, ਅੱਜ ਤਾਂ ਸੰਧੂ ਸਾਹਿਬ ਠੰਡ ਬਹੁਤ ਜ਼ਿਆਦਾ ਬਈ।
ਹੁਣ ਲੱਗੂ ਨੀ ਹੀਟਰ 'ਚ ਨਜ਼ਾਰਾ।
ਹੋਰ ਕੀ ਆ,
ਛੱਡਦੇ ਆ ਹੀਟਰ।
ਥੋੜਾ ਜਿਹਾ ਘੱਟ ਹੀ ਛੱਡਿਓ ਜ਼ਿਆਦਾ, ਫਿਰ ਇੱਕਦਮ ਹਵਾ ਵੱਜਦੀ ਬਾਹਰ।
ਸਹੀ ਗੱਲ।
ਇੱਥੇ ਤਾਂ ਆਪਾਂ ਨੂੰ ਕੁਝ ਪਸੰਦ ਹੀ ਨਹੀਂ ਆਇਆ।
ਕੇ ਐਫ ਸੀ ਤਾਂ ਹੁਣ ਆਪਾਂ ਘੁੰਮ ਘੁੰਮ ਕੇ ਅੱਕ ਗਏ ਆ ਹਨਾ, ਹੁਣ ਨਹੀਂ ਆਪਾਂ ਆਉਣਾ ਕੇ ਐਫ ਸੀ, ਠੀਕ ਆ?
ਹੋਰ ਕੀ ਹੈ, ਸਹੀ ਗੱਲ।
ਅਰਮਾਨ ਦੇਖੀ
ਉਹ ਪਿੱਛੇ ਕਾਹਦੇ 'ਚ ਮਰੀ ਹੋਈ ਗੱਡੀ?
ਕੀ ਨੇ,
ਗੇਟ ਦੱਸਦੇ ਨਹੀਂ ਤੁਸੀਂ
ਉਹ ਨਹੀਂ, ਕੁਛ ਨਹੀਂ ਬਚਿਆ।
ਬੰਦਾ ਜਾਂ ਕੀ ਸੀਗਾ?
ਉਹ ਬੰਦਾ ਨਹੀਂ, ਉਹ ਡਸਟਬਿਨ ਆ।
ਕੀ ਹੋ ਗਿਆ?
ਡਸਟਬਿਨ ਨਹੀਂ ਸੀ, ਪਿੱਛੇ ਖੜੇ ਚ ਮਾਰੀ।
ਸੰਧੂ ਸਾਹਿਬ ਨੇ ਗੱਡੀ ਮਾਰੀ ਬਈ ਪਿੱਛੇ, ਦੇਖ ਲਓ ਕਿਤੇ ਪਿੱਛੇ ਸਕ੍ਰੈਚ ਤਾਂ ਨਹੀਂ ਪਾਤੇ
ਨਹੀਂ ਨਹੀਂ, ਟਾਇਰ ਹੀ ਲੱਗਾ ਜਾ ਕੇ ਨਾਲ, ਟਾਇਰ ਹੀ ਲੱਗਾ ਸੀ।
ਹੈਂ। ਲਓ ਬਈ ਆਪਾਂ ਚੱਲੇ ਆ ਤੇ ਅਫਸੋਸ ਵਾਲੀ ਗੱਲ ਇਹ ਆ ਵੀ ਅਸੀਂ ਕੁਝ ਨਹੀਂ ਖਾਦਾ ਸੰਧੂ ਸਾਹਿਬ, ਨਾ ਆਪਾਂ ਬਾਜ਼ਾਰੋਂ ਕੁਝ ਖਾਦਾ, ਨਾ ਆਪਾਂ ਕੇ ਐਫ ਸੀ ਤੋਂ ਖਾਦਾ।
ਇੱਥੇ ਆਪਾਂ ਨੂੰ ਕੁਝ ਪਸੰਦ ਹੀ ਨਹੀਂ ਆਇਆ।
ਹੁਣ ਦੱਸੋ, ਅੱਜ ਬਈ ਸਾਡੇ ਨਾਲ ਪੋਪਟ ਤੇ ਪੋਪਟ ਹੋ ਰਿਹਾ ਕਿਉਂਕਿ ਸਾਨੂੰ ਕੁਝ ਵੀ ਪਸੰਦ ਨਹੀਂ ਆਇਆ।
ਖਾਣ ਖੂਨ ਨੂੰ ਨਾ ਆਪਣੇ ਸ਼ਹਿਰਾਂ 'ਚ ਹੈ ਨਹੀਂ ਕੁਛ ਯਾਰ, ਸਹੀ ਪਤਾ
ਬਰਗਰ ਖਾ ਲਓ ਤੇ ਜਾਂ ਫਿਰ ਕੀ ਕਹਿੰਦੇ ਨੇ ਪੀਜ਼ਾ ਖਾ ਲਓ ਹਨਾ, ਇਹ ਦੋ ਚੀਜ਼ਾਂ ਹੀ ਇੱਥੋਂ ਮਿਲ ਰਹੀਆਂ ਤੇ ਸਾਨੂੰ ਉਹ ਪਸੰਦ ਨਹੀਂ, ਤਾਂ ਕਰਕੇ ਹੁਣ ਅਸੀਂ ਚੱਲੇ ਆ ਬਾਹਰ, ਕਿਤੋਂ ਦੇਖਦੇ ਆ ਕੁਝ ਹੋਰ ਖਾਂਦੇ ਆ ਕਿਉਂਕਿ ਸ਼ਾਮ ਹੋ ਗਈ ਹੈ ਕਾਫੀ ਤੇ ਇਹੋ ਜਿਹੀ ਚੀਜ਼ ਖਾਂਦੇ ਆ ਵੀ ਜਾ ਕੇ ਮੈਨੂੰ ਰੋਟੀ ਨਾ ਬਣਾਉਣੀ ਪਵੇ,
ਇਹ ਜਿਹਾ ਕੁਛ ਹੀ ਆ। ਹੂੰ ਬਸ ਲੱਗ ਗਿਆ ਪਤਾ ਤੇਰਾ ਬਾਈ, ਰੋਟੀਆਂ ਤੋਂ ਦੱਸਦੀ ਇਹ ਅੱਜ ਇਹਨੇ ਅੱਜ ਫੇਰ ਨਹੀਂ ਰੋਟੀਆਂ ਦੇਣੀਆਂ
ਹੈਨਾ ਅਰਮਾਨ? ਤੇ ਹੋਰ
ਡੈਡੀ ਡੈਡੀ ਆਪਾਂ ਉੱਥੇ ਜਾ ਕੇ ਮੀਲ ਆਰਡਰ ਹੀ ਨਹੀਂ ਕਰਨਾ, ਆਪਾਂ ਕਰਨਾ ਹੀ ਇੰਨਾ
ਅਰਮਾਨ।
ਆਪਾਂ ਜਾਣਾ ਘਰੇ ਜਾਣਾ ਤੇ ਕੰਬਲ ਸੁੱਟ ਕੇ ਸੌਂ ਜਾਣਾ ਬਸ।
ਕਰਨਾ।
ਉਹਦੇ ਵੀ ਅਸੀਂ ਰੋਟੀਆਂ ਹੋਟਲ ਤੋਂ ਖਾ ਕੇ ਆਏ, ਅੱਜ ਫੇਰ ਇਹਨਾਂ ਦੇ ਲੱਛਣ।
ਬਈ ਦੇਖੋ ਤੁਸੀਂ ਮੌਸਮ ਚੈੱਕ ਕਰ ਸਕਦੇ ਹੋ ਬਾਹਰ ਵੀ ਕਿਹੋ ਜਿਹਾ ਮੌਸਮ ਆ ਹਨਾ, ਤੇ ਘੱਟੋ ਘੱਟ ਪੰਜ ਸਾਢੇ ਪੰਜ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਕੁਝ ਵੀ ਖਾ ਕੇ ਜਾਵਾਂਗੇ ਤੇ ਘਰੇ ਜਾ ਕੇ ਵੈਸੇ ਵੀ ਭੁੱਖ ਲੱਗਣੀ ਨਹੀਂ, ਤਾਂ ਕਰਕੇ ਆਪਾਂ ਉਦਾਂ ਦਾ ਮੈਂ ਤਾਂ ਕਹਿੰਨੀ ਆਪਾਂ ਕੁਛ ਨਾ ਕੁਛ ਰੋਟੀ ਵਗੈਰਾ ਡਿਨਰ ਕਰਕੇ ਹੀ ਚੱਲ ਵੜੀਏ ਹੈਂ।
ਤੈਨੂੰ ਕਿਹਨੇ ਆਖਿਆ ਲੱਗਣੀ ਨਹੀਂ? ਮੈਨੂੰ ਤਾਂ ਬਹੁਤ ਲੱਗੂਗੀ ਬਈ। ਅੱਛਾ, ਹੱਥ ਹੈ ਨਹੀਂ ਫਿਰ ਘਰੇ ਜਾ
ਆਹੋ, ਨਾਲੇ
ਨਾ
ਕੇ ਪਕਾ ਲਾਂਗੇ,
ਸ਼ਾਹੀ ਨਾਲੇ ਸ਼ਾਹੀ ਪਨੀਰ ਨਾਲ ਬਟਰ ਨਾਨ ਖਾਵਾਂਗੇ।
ਨਾ
ਆਰਾਮ ਨਾਲ ਘਰੇ ਪਕਾਵਾਂਗੇ ਜਾ ਕੇ ਘਰੇ ਬਈ।
ਤੇ ਹੋਰ ਬਈ ਹੁਣ ਇਹ ਨਾ ਹੋਵੇ ਇੱਧਰ ਆਪਣੀ ਪਿੰਡ ਵਾਲੀ ਸੜਕ ਪਾ ਲਿਓ।
ਮੈਂ ਤਾਂ ਪਿੰਡ ਵਾਲੀ ਹੀ ਪਾਉਣ ਲੱਗਾ ਬਈ।
ਨਹੀਂ ਨਹੀਂ, ਅਸੀਂ ਮੋੜ ਕੇ ਲਿਆਵਾਂਗੇ ਹਨਾ ਵੀਰਮਾਨ?
ਉਹ ਕੀ ਆ?
ਭੁੱਖੇ ਮਾਰਤਾ ਸੰਧੂ ਸਾਹਿਬ ਨੇ ਅੱਜ ਸਾਨੂੰ।
ਹੋਟਲ ਪਤਾ ਨਹੀਂ ਕਿੱਥੇ ਜੀ।
ਅਰਮਾਨ ਦੇਖੂਗਾ ਮੈਨਿਊ ਹਨਾ, ਅਰਮਾਨ ਪਸੰਦ ਕਰੂਗਾ ਕੀ ਖਾਣਾ।
ਕੁਛ ਨਹੀਂ ਹੈ। ਇਹ Chinese snack, French fry
ਅਰਮਾਨ ਜੀ ਕੰਮ ਦੀ ਗੱਲ ਵੇਖ ਜਲਦੀ ਜੋ ਵੇਖਣਾ।
ਅਰਮਾਨ ਜਲਦੀ ਕਰ ਬੱਤ, ਬਾਹਰ ਹਨੇਰਾ ਬਹੁਤ ਹੋਈ ਜਾਂਦਾ, ਜਾਣਾ ਵੀ ਹੈ ਫਿਰ ਆਪਾਂ।
ਕੋ
ਲਓ ਵੀ ਵੇਟ ਦੇ ਵਿੱਚ ਬੈਠੇ ਆ ਤੇ ਕਦੋਂ ਆਊਗਾ? ਲੈ ਆ ਹੀ ਗਿਆ ਵੀ, ਕਹਿਣ ਦੀ ਦੇਰੀ ਸੀ।
ਹਾਂਜੀ ਸਿੰਪਲ। ਹਾਂਜੀ ਵੀਡੀਓ ਬਣੀ ਜਾਂਦੀ ਆ।
ਲੈ ਅਰਮਾਨ ਤਾਂ ਖੁਸ਼ ਹੋ ਗਿਆ ਬਈ,
ਸੋ ਗੁੱਡ।
ਆਲੂ ਆਲੂ ਚੱਕ ਕੇ ਖਾਣ ਲੱਗ ਪਿਆ ਪਹਿਲਾਂ ਹੀ।
ਨਹੀਂ, ਪਹਿਲਾਂ ਮੈਨੂੰ ਇਹ ਦੱਸੋ ਵੀ ਡਿਨਰ ਦੇ ਡਿਨਰ ਦੇ ਨਾਲ ਫਰੈਂਚ ਫਰਾਈ ਖਾਂਦੇ ਹੁੰਦੇ ਆ?
ਕੀ ਪਤਾ ਹੁਣ ਇਹਦੇ ਕੰਮ ਆ ਬਈ ਅਰਮਾਨ ਦੇ।
हमारे यहाँ हमारे यहाँ तो ऐसा ही होता है।
ਹੂੰ ਕੀ ਆ?
हमारे यहाँ तो ऐसा ही होता है।
ਨਹੀਂ, ਮੈਨੂੰ ਐਂ ਲੱਗਦਾ ਵੀ ਕੋਈ ਵੀ ਇਨਸਾਨ ਜਿਹੜਾ ਰੋਟੀ ਦੇ ਨਾਲ ਫਰੈਂਚ ਫਰਾਈ ਨਹੀਂ ਖਾਂਦਾ ਹੋਊਗਾ।
ਹੂੰ ਹੂੰ
हमारे यहाँ तो ऐसा ही होता है।
ਇਹ ਅਰਮਾਨ ਦੇ ਕੰਮ ਆ ਕਿ ਨਹੀਂ? ਹੋਰ ਕੀ ਮੰਗਾਇਆ ਸੀ? ਚੀਜ਼ ਚਿੱਲੀ,
ਹਾਲੇ ਰੋਟੀਆਂ ਨਹੀਂ ਬਾਕੀ।
ਰੋਟੀਆਂ ਆਈਆਂ ਨੇ।
ਲਓ ਜੀ, ਅਸੀਂ ਸ਼ਾਮ ਦਾ ਜਿਹੜਾ ਡਿਨਰ ਆ ਉਹ ਕਰਤਾ ਕੰਪਲੀਟ ਤੇ ਸੰਧੂ ਸਾਹਿਬ ਤਾਂ ਹਜੇ ਲੱਗੇ ਪਏ ਆ। ਹਜੇ ਪਤਾ ਨਹੀਂ ਕਿੰਨੀਆਂ ਕੁ ਰੋਟੀਆਂ ਖਾਣੀਆਂ ਹੈ ਸੰਧੂ ਸਾਹਿਬ।
ਬਸ ਬਈ।
ਬਸ।
ਹੂੰ
ਅਰਮਾਨ, ਤੂੰ ਵਧੀਆ ਸੀ
ਹਾਲੇ ਮੈਂ ਆਪਣੇ ਢਿੱਡ ਬਚਾ ਕੇ ਰੱਖਿਆ, ਫਰਾਈਜ਼ ਵੀ ਖਾਣੇ ਹਾਲੇ ਤਾਂ ਮੈਂ।
ਹੈ?
ਹਾਲੇ ਤਾਂ ਮੈਂ ਫਰਾਈਜ਼ ਵੀ ਖਾਣੇ ਆ, ਢਿੱਡ ਬਚਾ ਕੇ ਰੱਖਿਆ।
ਅੱਛਾ,
ਅਰ ਅਰਮਾਨ ਕਹਿੰਦਾ ਹਜੇ ਮੈਂ ਢਿੱਡ ਬਚਾ ਕੇ ਰੱਖਿਆ, ਫਰੈਂਚ ਫਰਾਈ ਵੀ ਖਾਣੇ ਆ। ਆਵੇ ਪੈਕ ਕਰਵਾਈ ਬੈਠਾ
ਉਹਨਾਂ ਕੀ ਕਰਨਾ?
ਯਾਰੇ।
ਹੈਨਾ। ਹਜੇ ਹੁਣੇ ਨਹੀਂ ਖਾਣੇ, ਰੁੱਕ ਕੇ ਖਾਣੇ ਆ।
ਘਰੇ ਜਾ ਕੇ ਖਾਊਂਗਾ ਟੀਵੀ ਦੇਖ ਕੇ।
ਘਰੇ ਜਾ ਕੇ। ਤੇ ਬੱਚਿਆਂ ਦੀਆਂ ਬਈ ਛੁੱਟੀਆਂ ਹੋਰ ਵਧ ਗਈਆਂ, ਨਹੀਂ ਤਾਂ ਕੱਲ ਨੂੰ ਤੂੰ ਸਕੂਲ ਜਾਣਾ ਸੀਗਾ ਹਨਾ।
ਹਾਂ, ਤਾਂ ਤਾਂ ਹੀ ਤਾਂ ਆਪਾਂ ਅੱਜ ਹੀ ਘੁੰਮਣ ਆਏ ਆ।
ਬੱਚਿਆਂ ਦੀਆਂ ਜਿਹੜੀਆਂ ਛੁੱਟੀਆਂ ਵਧ ਗਈਆਂ ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ ਆ। ਅੱਜ ਤਾਂ ਬਹੁਤ ਗੰਦਾ ਮੌਸਮ ਸੀ, ਅਸੀਂ ਘਰੋਂ ਬਾਹਰ ਨਿਕਲ ਤਾਂ ਆਏ ਆ ਪਰ ਮੌਸਮ ਬਹੁਤ ਖਰਾਬ ਸੀ ਅੱਜ। ਚਲੋ ਸੰਧੂ ਸਾਹਿਬ, ਬਸ ਕਰੋ ਹੁਣ। ਹੈਂ?
ਬਸ।
ਚਲੋ ਉੱਠੋ, ਚਲੋ ਅਰਮਾਨ।
ਚਲੋ ਬਿੱਲ ਦੇ ਕੇ ਆਈਏ।
ਹੂੰ,
ਬਿੱਲ ਦਿੰਦੇ ਦਿੰਦੇ ਦੋ ਤਿੰਨ ਚੀਜ਼ਾਂ ਹੋਰ ਲੈ ਲੈਂਦੇ ਆ।
ਚਲੋ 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 ਬਈ, ਹੁਣ ਆਪਾਂ ਚੱਲਦੇ ਆ ਘਰਾਂ ਨੂੰ।
ਚਲੋ ਚਲੋ ਬਈ।
ਲਓ ਜੀ, ਅਸੀਂ ਆ ਗਏ ਹਾਂ ਘਰੇ। ਘਰੇ ਆ ਗਏ ਆ ਤੇ ਅਰਮਾਨ ਪੈਕ ਕਰਵਾ ਕੇ ਲੈ ਕੇ ਆਇਆ ਸੀ ਨਾਲ ਫਰੈਂਚ ਫਰਾਈ। ਇਹ ਕਹਿੰਦਾ ਮੰਮਾ ਮੈਂ ਘਰੇ ਜਾ ਕੇ ਨਾਲੇ ਟੀਵੀ ਦੇਖੂੰਗਾ ਨਾਲੇ ਖਾਊਂਗਾ। ਤੇ ਮੈਂ ਕਿਹਾ ਸਾਨੂੰ ਵੀ ਦੇ ਦੇ ਥੋੜਾ ਥੋੜਾ ਹਨਾ, ਤੇ ਕਹਿੰਦਾ ਤੁਹਾਨੂੰ ਨਹੀਂ ਦੇਣਾ।
ਮੇਰੇ ਕੱਲੇ ਦੇ ਆ।
ਇਹ ਤਾਂ ਗਲਤ ਗੱਲ ਆ ਬਈ,
ਮੈਂ ਕਿਊਟ ਹੂੰ।
ਇਹ ਬਹੁਤ ਗਲਤ ਗੱਲ ਹੈ।
ਇਹ ਕੋਈ ਗਲਤ ਗੱਲ ਨਹੀਂ ਹੈ।
ਤੇ ਸੰਧੂ ਸਾਹਿਬ ਨੇ ਵੀ ਚੇਂਜ
ਨਹੀਂ ਆ ਥੋੜੇ ਦੋ ਤਾਂ
ਨਾ ਬਸ।
ਕਰ ਲਿਆ ਤੇ ਆਪਾਂ ਵੀ ਚੇਂਜ ਕਰ ਲਿਆ। ਤੇ ਪੈਂਦੇ ਆ ਬਈ, ਠੰਡ ਬਹੁਤ ਆ।
ਹੋਰ ਕੰਬਲ ਚ, ਕੰਬਲਾਂ 'ਚ ਵੜ ਜਾਓ ਹੁਣ ਤਾਂ, ਕੰਬਲਾਂ 'ਚ।
ਸਰਾਣਾ ਸੈੱਟ ਕਰ ਮਨ। ਠੰਡ ਠੰਡ ਇੰਨੀ ਹੋ ਗਈ ਆ ਨਾ, ਹੁਣ ਨਹੀਂ ਆਪਾਂ ਬਈ ਕਿਸੇ ਪਾਸੇ ਜਾਣਾ, ਠੀਕ ਆ, ਕਿਉਂਕਿ ਕੰਨੀ ਲੱਗ ਗਏ ਹੱਥ।
ਹੂੰ ਹੂੰ ਠੰਡ ਇੰਨੀ ਹੋ ਗਈ, ਕੁਲਫੀ ਜੰਮੀ ਪਈ ਹੈ।
ਅੱਜ ਤਾਂ ਬਸ ਐਵੇਂ ਸਾਰਾ ਦਿਨ ਇੱਕ ਹਿਸਾਬ ਨਾਲ ਭਕਾਈ ਕੀਤੀ ਆਪਾਂ ਹਨਾ, ਕਿ ਨਹੀਂ?
ਅੱਛਾ ਠੀਕ ਆ, ਹੁਣ ਸਾਰਾ ਦਿਨ ਘੁੰਮ ਘੁੰਮ ਕੇ, ਸਾਰਾ ਦਿਨ ਘੁੰਮ ਘੁੰਮ ਕੇ ਹੁਣ ਭਕਾਈ ਲੱਗਣੀ ਤੁਹਾਨੂੰ,
ਨਾ ਕਿਤੇ ਚੱਜ ਨਾ ਖੜੇ, ਨਾ ਕਿਤੇ ਮਸਤੀ ਹੈ।
ਹਨਾ ਅਰਮਾਨ?
ਹਰਮਾਨ ਕਰਦਾ ਕੱਪੜੇ ਚੇਂਜ ਤੇ ਬਈ ਬਹੁਤ ਠੰਡ ਹੋਈ ਪਈ ਹੈ ਸੰਧੂ ਸਾਹਿਬ। ਲੈ ਖਾਈਏ ਅਰਮਾਨ ਫਿਰ, ਅਰਮਾਨ ਫਰੈਂਚ
ਨਹੀਂ।
ਉਹ ਵਿਖਾ ਉਧਰ ਨੂੰ।
ਫਰਾਈ ਖਾਈਏ।
ਲਿਆ ਦੇ ਦੇ, ਮੈਂ ਤਾਂ ਖਾਵਾਂ।
ਰੁਕ ਜਾਓ, ਮੈਂ ਤੁਹਾਨੂੰ ਮੈਂ ਤੁਹਾਨੂੰ ਅੱਡ ਪਾ ਕੇ ਦਊਂਗਾ
ਤੇ
ਕੀ?
French fries.
ਅੱਛਾ,
ਚਲੋ ਠੀਕ ਆ ਜੀ, ਫਿਰ ਆਪਾਂ ਵਲੌਗ the and ਕਰਦੇ ਆਂ, ਕਿਉਂਕਿ ਬਈ ਹੁਣ ਤਾਂ ਥਕਾਵਟ ਹੋ ਗਈ ਆ, ਅਸੀਂ ਕਹਿਣੇ ਹੁੰਦਾ ਮੈਂ ਤਾਂ ਹਨਾ, ਥਕਾਵਟ ਹੋ ਗਈ, ਠੰਡ ਹੋ ਗਈ ਹੈ ਤੇ ਕੰਬਲ ਨੱਪ ਕੇ ਸੌਂਦੇ ਆ।
ਸੌਂ ਜਾ, ਕੰਬਲ ਨੱਪ ਕੇ ਸੌਂ।
ਤੁਹਾਨੂੰ ਪਤਾ ਡਿਨਰ ਤਾਂ ਪਰ ਬਾਹਰੋਂ ਕਰ ਹੀ ਆਏ ਆ, ਤੇ ਹੁਣ ਕੱਲਾ ਆਪਾਂ ਦੁੱਧ ਗਰਮ ਕਰਾਂਗੇ ਤੇ ਦੁੱਧ ਪੀਵਾਂਗੇ।
ਹੂੰ। ਉਹ ਤੁਸੀਂ ਲਿਆਉਣਾ ਗਰਮ ਕਰਕੇ, ਮੈਨੂੰ ਨਾ ਕਿਹਾ ਜੀ।
ਉਹ ਤਾਂ ਕੋਈ ਨਹੀਂ, ਮੌਕਾ ਹੀ ਦੱਸੂਗਾ।
ਹਾਂ।
ਤੇ ਇਹਦੇ ਨਾਲ ਨਾਲ ਜੀ ਆਪਾਂ ਕਰਦੇ ਹਾਂ ਵਲੌਗ the and. ਜੇਕਰ ਤੁਹਾਨੂੰ ਸਾਡਾ ਅੱਜ ਦਾ ਇਹ ਜਿਹੜਾ funny ਸ਼ਨੀ ਵਲੌਗ ਸੀ ਕਿੱਦਾਂ ਲੱਗਿਆ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤੇ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਸਾਰੇ ਜਾਣੇ ਜਿਹੜੇ ਜਿਹੜੇ ਨਵੇਂ ਆਉਂਦੇ ਆਪਣੇ ਚੈਨਲ ਤੇ। ਤੇ ਓਕੇ ਜੀ, ਫਿਰ ਬਾਏ ਜੀ, ਗੁੱਡ ਨਾਈਟ ਤੇ ਫਿਰ ਤੋਂ happy new year ਜੀ।
ਗੁੱਡ ਨਾਈਟ.
Bye bye.
Happy new year ਬਈ ਸਾਰਿਆਂ ਨੂੰ, Happy new year.
Bye.